ਬਹੁਤ ਜ਼ਿਆਦਾ ਪ੍ਰੋਬਲਮ ਸਾਨੂੰ ਆਈ ਪਈ ਹੈ ਇੱਥੇ ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਛੋਟੇ ਛੋਟੇ ਬੱਚੇ ਨੇ ਤੇ ਇਹਨਾਂ ਨੂੰ ਵੀ ਗਰਮੀ 'ਚ ਕਾਫੀ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਤੇ ਜਿਹੜੇ ਕਿਸਾਨ ਜਿਹੜੇ ਧਰਨਾ ਦਿੰਦੇ ਪਏ ਨੇ, ਉਹ ਸਾਡੇ ਉਹਨਾਂ ਕਰਕੇ ਸਾਨੂੰ ਦਿੱਕਤ ਹੋ ਰਹੀ ਹੈ। ਤੇ ਪਲੀਜ਼ ਇਹ ਅਸੀਂ ਇਹੀ ਮਤਲਬ ਚਾਹੁੰਦੇ ਹਾਂ ਵੀ ਇਹ ਥੋੜੀ ਦਿੱਕਤ ਦੂਰ ਕੀਤੀ ਜਾਵੇ ਸਾਡੀ।
ਕਿਹੜੀ ਜਗ੍ਹਾ ਤੋਂ ਆਏ ਹੋ, ਕਿੱਥੇ ਜਾਣਾ ਸੀ?
ਅਸੀਂ ਹੁਣ ਮਤਲਬ ਕੁਰੂਕਸ਼ੇਤਰੋਂ ਆਏ ਹਾਂ ਤੇ ਅਸੀਂ ਅੰਮ੍ਰਿਤਸਰ ਜਾਂਦੇ ਪਏ। ਬੱਚਿਆਂ ਨੂੰ ਲੈ ਕੇ ਅਸੀਂ ਬਹੁਤ ਜ਼ਿਆਦਾ ਪ੍ਰੋਬਲਮ, ਬੱਸ 'ਚ ਤੁਹਾਨੂੰ ਪਤਾ ਹੀ ਹੈ ਕਿੰਨਾ ਟਾਈਮ ਲੱਗੇਗਾ ਸਾਨੂੰ।
ਜੀ, ਅਸੀਂ ਅੰਮ੍ਰਿਤਸਰ ਜਾ ਰਹੇ ਸੀ ਤੇ ਅਸੀਂ ਕੁਰੂਕਸ਼ੇਤਰ ਤੋਂ ਚੜ੍ਹੇ ਹਾਂ ਤੇ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਅੱਗੇ ਸਾਰੀਆਂ ਟ੍ਰੇਨਾਂ ਰੱਦ ਹੋ ਰਹੀਆਂ ਨੇ। ਤੇ ਹੁਣ ਅਸੀਂ, ਸਾਡੇ ਨਾਲ ਛੋਟੇ ਛੋਟੇ ਬੱਚੇ ਨੇ, ਗਰਮੀ ਹੈ, ਪਰੇਸ਼ਾਨ ਹੋ ਰਹੇ ਹਾਂ ਅਸੀਂ। ਤੇ ਹੁਣ ਅਸੀਂ ਵੇਖਦੇ ਹਾਂ, ਬੱਸ ਲੈ ਕੇ ਚੱਲੇ ਹਾਂ, ਪਿੱਛੋਂ ਕੋਈ ਵੀ ਨਹੀਂ ਆ ਰਹੀ ਬੱਸ। ਤੇ ਇਸ ਕਰਕੇ ਇਹ ਤਾਂ ਬਹੁਤ ਬੁਰਾ ਹਾਲ ਹੈ। ਧਰਨਿਆਂ ਦੇ ਕੇ ਕੁਛ ਨਹੀਂ ਹੋਣਾ। ਇਹਦੇ ਨਾਲ ਪਤਾ ਕੀ ਹੁੰਦਾ ਭਾਜੀ? ਇਹਦੇ ਨਾਲ ਆਮ ਜਨਤਾ ਜਿਹੜੀ ਕਿਸਾਨਾਂ ਦੇ ਨਾਲ ਹੁੰਦੀ ਹੈ ਨਾ, ਉਹ ਵੀ ਨਹੀਂ ਹੁੰਦੀ, ਕਿਉਂਕਿ ਪਰੇਸ਼ਾਨ ਅਸੀਂ ਹੁੰਦੇ ਹਾਂ। ਅਗਰ ਧਰਨਾ ਦੇਣਾ ਤੇ ਉਹਨਾਂ ਦੇ ਦਫ਼ਤਰਾਂ ਦੇ ਅੱਗੇ ਦਿਓ, ਉਹਨਾਂ ਨੂੰ ਪਤਾ ਲੱਗੇ, ਕੋਈ ਟਾਈਮ ਡਿਸਾਈਡ ਹੋਵੇ, ਕੋਈ ਪਤਾ ਲੱਗੇ। ਹੁਣ ਸਾਨੂੰ ਪਤਾ ਨਹੀਂ, ਅਸੀਂ ਅਪ ਡਾਊਨ ਦੀ ਟਿਕਟਾਂ ਕਰਾਈਆਂ ਨੇ। ਹੁਣ ਅਸੀਂ ਇੱਥੋਂ ਚੱਲੇ ਹਾਂ, ਹੁਣ ਬਾਹਰ ਫਿਰ ਸਾਨੂੰ ਟਿਕਟਾਂ ਲੈਣੇ ਪੈਣ, ਸਾਡੇ ਆਉਣ ਦੇ ਰਿਫੰਡ ਹੋਣੀਆਂ ਨੇ, ਨਹੀਂ ਹੋਣੀਆਂ, ਸਾਨੂੰ ਨਹੀਂ ਪਤਾ। ਸਾਡੇ ਨਾਲ ਛੋਟੇ ਛੋਟੇ ਬੱਚੇ ਨੇ, ਅਸੀਂ ਪਰੇਸ਼ਾਨ ਹੁੰਦੇ। ਜੇਕਰ ਤੁਸੀਂ ਧਰਨਾ ਦੇਣਾ ਹੈ ਨਾ, ਆਮ ਜਨਤਾ ਨੂੰ ਪਰੇਸ਼ਾਨ ਨਾ ਕਰੋ, ਆਮ ਜਨਤਾ ਤੁਹਾਡਾ ਸਾਥ ਦੇਗੀ। ਜਦੋਂ ਤੁਸੀਂ ਆਮ ਜਨਤਾ ਨੂੰ ਪਰੇਸ਼ਾਨ ਕਰੋਗੇ, ਉਹ ਤੁਹਾਨੂੰ ਗਾਲਾਂ ਕੱਢਣਗੇ ਵੀ ਯਾਰ ਤੁਹਾਡੇ ਕਰਕੇ ਅਸੀਂ ਪਰੇਸ਼ਾਨ ਹੁੰਦੇ ਪਏ ਹਾਂ। ਜੇ ਘੇਰਨਾ ਤਾਂ ਉਹਨਾਂ ਨੂੰ ਘੇਰੋ ਨਾ। ਅਸੀਂ ਵੀ ਕਿਸਾਨ ਆ, ਅਸੀਂ ਵੀ ਆਹੁੰਦੇ ਹਾਂ ਵੀ ਚਲੋ ਠੀਕ ਹੈ, ਮੁਆਵਜ਼ੇ ਮਿਲਣੇ ਚਾਹੀਦੇ ਨੇ ਸਾਰ, ਪਰ ਆਮ ਜਨਤਾ ਨੂੰ ਤੰਗ ਕਰਕੇ ਕੁਝ ਨਹੀਂ ਹਾਸਲ ਹੋਇਆ। ਇੰਨੇ ਸਾਲ ਹੋ ਗਏ ਨੇ ਧਰਨੇ ਦਿੰਦਿਆਂ ਨੂੰ, ਸ਼ੰਭੂ ਬਾਰਡਰ ਅਜੇ ਵੀ ਲੱਗਾ ਹੈ, ਉੱਥੇ ਵੀ ਕਰਕੇ ਆਏ, ਕੁਝ ਹਾਸਲ ਨਹੀਂ ਹੋਇਆ। ਅਸੀਂ ਅੱਧਾ ਪੌਣਾ ਘੰਟਾ ਹੋ ਗਿਆ ਜੀ, ਹੁਣ ਹਾਰ ਕੇ ਸਾਨੂੰ ਪਤਾ ਲੱਗਿਆ, ਅਨਾਉਂਸਮੈਂਟ ਹੋਈ ਹੈ ਵੀ ਆਹ ਦੋ ਟ੍ਰੇਨਾਂ ਖੜੀਆਂ ਨੇ, ਇਹ ਅੱਗੇ ਨਹੀਂ ਚੱਲਣਗੀਆਂ। ਹੁਣ ਹਾਰ ਕੇ ਸਾਨੂੰ ਬੱਸ ਲੈਣੀ ਪੈ ਰਹੀ ਹੈ, ਲੇਟ ਹੋ ਜਾਵਾਂਗੇ। ਛੋਟੇ ਛੋਟੇ ਬੱਚੇ ਨੇ ਅਜੇ, ਆਹ 8-9 ਮਹੀਨੇ ਦੀ ਬੱਚੀ ਆ, 1.5 ਸਾਲ ਦਾ ਮੁੰਡਾ ਹਜੇ।
ਇਹ ਕਿਸਾਨ ਰੈਲੀ ਦੇ ਮੁੱਦੇ ਰੱਖਦੇ ਹੋਏ ਸਾਨੂੰ ਬਿਠਾਇਆ, ਸਵੇਰ ਦੇ ਅਸੀਂ ਬੈਠੇ ਹਾਂ ਤੇ ਲੋਕਾਂ ਨੂੰ ਗਾਈਡ ਕਰ ਰਹੇ ਹਾਂ। ਕੁਝ ਗੱਡੀਆਂ ਇੱਥੇ ਸਟਾਪ ਹੋ ਗਈਆਂ, ਨਹੀਂ ਜਾ ਰਹੀਆਂ, ਕੁਝ ਡਿਵਾਈਡ ਹੋ ਕੇ ਜਾ ਰਹੀਆਂ ਤੇ ਲੋਕਾਂ ਦੀ ਹੈਲਪ ਲਈ ਸਾਨੂੰ ਬਿਠਾਇਆ। ਅਸੀਂ ਸਵੇਰ ਦੇ ਬੈਠੇ ਹਾਂ, 4 ਵਜੇ ਤੱਕ ਸਾਡੀ ਡਿਊਟੀ ਹੈ, 4 ਤੋਂ ਬਾਅਦ ਫਿਰ ਦੂਸਰੇ ਨੈਕਸਟ ਆ ਜਾਣਗੇ ਤੇ ਕੰਟੀਨਿਊਸ ਚੱਲੇਗਾ।
ਸਰ, ਸਟੇਸ਼ਨ ਤੇ ਇਸ ਟਾਈਮ ਕਿੰਨੀਆਂ ਗੱਡੀਆਂ ਖੜੀਆਂ ਨੇ, ਕਿੰਨੇ ਕੁ ਲੋਕ?
ਸਟੇਸ਼ਨ ਤੇ ਦੋ ਗੱਡੀਆਂ ਖੜੀਆਂ, ਇੱਕ ਸ਼ਾਨੇ ਪੰਜਾਬ ਰੱਦ ਹੋ ਗਈ ਇੱਥੇ ਔਰ ਇੱਕ ਆਹ ਦੁਰਗ ਹੈਗੀ ਆ ਜੰਮੂ ਤਵੀ, ਇਹ ਰੱਦ ਹੋਈ ਆ, ਬਾਕੀ ਅਜੇ ਟ੍ਰੇਨਾਂ ਆਉਣ ਵਾਲੀਆਂ।
ਕੀ ਸੂਚਿਤ ਕੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਆਪਣਾ ਸੰਯਮ ਰੱਖਣ, ਠੀਕ ਹੈ, ਉਹਨਾਂ ਨੂੰ ਗਾਈਡ ਕਰਦੇ, ਕੋਈ ਪ੍ਰੋਬਲਮ ਆ ਸਾਡੇ ਕੋਲ ਆਉਣ, ਅਸੀਂ ਉਹਨਾਂ ਦੀ ਸੋਲਵ ਕਰ ਸਕੀਏ, ਜਿਸ ਤਰੀਕੇ ਦੀ ਵੀ ਉਹਨਾਂ ਦੀ ਮਦਦ ਕਰ ਸਕੀਏ। ਕਿਸੇ ਦੀ ਕੋਈ ਪਰੇਸ਼ਾਨੀ ਆ ਗੱਡੀ ਦੀ, ਬੱਸ ਦੀ, ਜੋ ਵੀ ਹੈਗੀ, ਅਸੀਂ ਸੋਲਵ ਕਰਾਂਗੇ।
ਸਰ, ਗੱਡੀਆਂ ਲੇਟ ਕਿਉਂ ਆ, ਕਾਰਨ ਕੁਝ?
ਇਹ ਕਿਸਾਨ ਰੈਲੀ ਕਰਕੇ ਗੱਡੀਆਂ ਲੇਟ ਹੋਈਆਂ।
ਡਾਈਵਰਟ ਵੀ ਕੀਤੀਆਂ ਜੀ ਕੋਈ?
ਡਾਈਵਰਟ ਕੁਝ ਹੋਈਆਂ ਗੱਡੀਆਂ।
ਕਿਹੜੀ ਕਿਹੜੀ ਗੱਡੀ ਡਾਈਵਰਟ ਕੀਤੀ ਹੈ?
ਇੱਕ ਤਾਂ ਹਾਂਜੀ, ਅਮਰਪਾਲੀ ਹੋਈ ਆ ਆਪਣੀ। ਉਹ ਜਲੰਧਰ ਤੋਂ, ਲੁਧਿਆਣੇ ਤੋਂ ਜਲੰਧਰ ਤੱਕ ਡਾਇਵਰਟ ਚੱਲ ਰਹੀ ਹੈ।
ਹਾਂਜੀ।
ਜਲੰਧਰ ਤੋਂ ਬਾਅਦ ਸਹੀ ਸਹੀ ਹੈ, ਸਿੱਧੀ ਆ।
ਅੱਛਾ ਜੀ।
ਹਾਂਜੀ।
ਤੇ ਇਸ ਟਾਈਮ ਤੁਹਾਡੇ ਕੋਲ ਕਿੰਨੇ ਕੁ ਯਾਤਰੀ ਆ ਰਹੇ ਨੇ ਪੁੱਛਗਿੱਛ ਕਰਨ ਲਈ ਜਾਂ?
ਯਾਤਰੀ ਤਾਂ ਬਹੁਤ ਰਸ਼ ਹੈ, ਮੈਕਸਿਮਮ ਲੋਕ ਉੱਤਰ ਕੇ ਹੀ ਜਾ ਰਹੇ, ਬਾਈ ਰੋਡ ਜਾ ਰਹੇ ਆ।
ਆ ਰਹੇ ਆ। ਟੱਚ ਨਹੀਂ।
ਕਿਹੜੀਆਂ ਕਿਹੜੀਆਂ ਗੱਡੀਆਂ ਨੇ ਕੈਂਸਲ ਹੋ ਗਈਆਂ ਜਾਂ ਡਾਇਵਰਟ ਕੀਤੀਆਂ ਨੇ?
ਕੈਂਸਲ ਭਾਜੀ ਹਜੇ ਤਾਂ ਉਹੀ ਹੋਈ ਆ, ਉਹਦਾ ਤਰ ਹੋਈ ਆ ਸ਼ਾਨੇ ਪੰਜਾਬ ਇੱਕ ਦੁਰਗ ਜੇ ਖੜੀ ਹੈ, ਕੈਂਸਲ ਨਹੀਂ ਹੋਈ ਹੈ।
ਅੱਛਾ ਸਰ, ਮੈਂ ਇਹ ਪੁੱਛਣਾ ਚਾਹੁੰਦਾ ਸੀਗਾ ਕਿ ਜਿਹੜੇ ਕਿਸਾਨ ਨੇ ਕਿੱਥੇ ਕਿੱਥੇ ਬੈਠੇ ਨੇ, ਕੁਝ ਇਸ ਚੀਜ਼ ਦੀ ਜਾਣਕਾਰੀ ਕੋਈ ਹੈ?
ਨਹੀਂ, ਇਹਨਾਂ ਬਾਰੇ ਸਾਨੂੰ ਨਹੀਂ ਪਤਾ, ਸਾਡੀ ਸਿਰਫ ਸਟੇਸ਼ਨ ਤੇ ਡਿਊਟੀ ਹੈਲਪ ਲਈ ਹੈਲਪ।
ਠੀਕ ਹੈ।